ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ। ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਪੰਜ ਸੌ ਗਿਆਰਾਂ ਅੰਕ ਤੇ ਸ਼ਲੋਕ ਉਚਾਰਨ ਕਰਦੇ ਹਨ। ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿਨ੍ਹਾ ਦਾ ਜੀਵਿਆ ਜੋ ਹਰ ਸੁਖ ਪਰਹਰਿ ਤਿਆਗਦੇ। ਅਸੀਂ ਗੁਰੂ ਫਟਲਾਂਤ ਪਾਉਂਦੇ, ਕਹਿੰਦੇ ਉਹਨਾਂ ਦੇ ਜਿਉਣ ਦਾ ਫਿੱਟੇ ਮੂੰਹ ਹੈ ਜਿਹੜੇ ਹਰ ਨੂੰ ਤਿਆਗ ਦਿੰਦੇ ਹਨ। ਧ੍ਰਿਗ ਤਿਨ੍ਹਾ ਦਾ ਜੀਵਿਆ ਜੋ ਹਰ ਸੁਖ ਪਰਹਰਿ, ਜੋ ਹਰ ਨੂੰ ਸੁੱਖ ਨੂੰ ਪਰੇ ਕਰ ਦਿੰਦੇ, ਫਟਲਾਂਤ ਪਾਉਂਦੇ ਹਨ। ਜਿਹੜੇ ਨਾਮ ਨੂੰ ਭੁੱਲ ਜਾਂਦੇ ਹਨ, ਬਾਣੀ ਨੂੰ ਭੁੱਲ ਜਾਂਦੇ ਹਨ, ਸ਼ਬਦ ਨੂੰ ਭੁੱਲ ਜਾਂਦੇ ਹਨ, ਫਟਲਾਂਤ ਪਾਉਂਦੇ ਹਨ ਗੁਰੂ। ਧ੍ਰਿਗ ਤਿਨ੍ਹਾ ਦਾ ਜੀਵਿਆ ਜੋ ਹਰ ਸੁਖ ਪਰਹਰਿ ਤਿਆਗਦੇ, ਦੁੱਖ ਹਉਮੈ ਪਾਪ ਕਮਾਏ। ਕਹਿੰਦੇ ਹਉਮੈ ਵਾਲਾ ਦੁੱਖ ਕਮਾਉਂਦੇ ਆ, ਹਉਮੈ ਪਾਪ ਉਪਜਦਾ ਇਹਦੇ ਨਾਲ, ਹਉਮੈ ਦੇ ਨਾਲ ਪਾਪ ਜੰਮਦਾ ਹੈ। ਪਾਤਸ਼ਾਹ ਬਹੁਤ ਗੰਭੀਰ ਉਪਦੇਸ਼ ਕਰਦੇ। ਅਸੀਂ ਸੋਚ ਵੀ ਨਹੀਂ ਸਕਦੇ ਕਿ ਗੁਰੂ ਕੀ ਸਮਝਾਉਣਾ ਚਾਹੁੰਦੇ। ਗੁਰੂ ਸਮਝਾਉਣਾ ਚਾਹੁੰਦੇ ਕਿ ਹਉਮੈ ਦੇ ਨਾਲ ਜਿਹੜਾ ਪਾਪ ਹੈ ਇਹ ਜੰਮਦਾ ਹੈ, ਲੇਕਿਨ ਆਪਾਂ ਕਦੇ ਹਉਮੈ ਨੂੰ ਪਾਪ ਨਹੀਂ ਸਮਝਿਆ। ਗੁਰੂ ਜਾਣਦੇ, ਫਿਰ ਬਚਨ ਕਰਦੇ ਹਨ, ਦੁੱਖ ਹਉਮੈ ਪਾਪ ਕਮਾਏ। ਕਹਿੰਦੇ ਦੁੱਖ ਕਮਾਉਂਦੇ ਹਨ, ਪਾਪ ਕਮਾਉਂਦੇ ਹਨ ਹਉਮੈ ਨਾਲੇ। ਹਉਮੈ ਨਾਲ ਦੁੱਖ ਜੰਮਦਾ ਹੈ, ਪਾਪ ਜੰਮਦਾ ਹੈ। ਦੁੱਖ ਕਿੱਥੋਂ ਪੈਦਾ ਹੁੰਦਾ ਹੈ? ਇਹ ਜਿਹੜੀ ਹਉਮੈ ਹੈ ਇਹ ਦੁੱਖ ਦਾ ਬੀਜ ਹੈ, ਇਹ ਪਾਪਾਂ ਦਾ ਬੀਜ ਹੈ। ਜਦੋਂ ਬੀਜ ਬੀਜ ਦਿੱਤਾ ਉਹਨੇ ਜੰਮਣਾ। ਦੁੱਖ ਹਉਮੈ ਪਾਪ ਕਮਾਏ, ਮਨਮੁਖ ਅਗਿਆਨੀ। ਕਹਿੰਦੇ ਮਨਮੁਖ ਹੈ ਜਿਹੜਾ ਅਗਿਆਨੀ ਹੈ, ਉਹਨੂੰ ਗਿਆਨ ਨਹੀਂ ਹੋ ਸਕਦਾ।
ਮਾਇਆ ਮੋਹ ਵਿਆਪੇ। ਕਿਉਂ ਕਹਿੰਦੇ ਉਹ ਮਾਇਆ ਦੇ ਮੋਹ ਦੇ ਵਿੱਚ ਫਸਿਆ ਹੋਇਆ ਹੈ। ਮਨਮੁਖ ਕੌਣ ਹੈ? ਆਪਾਂ ਮੰਨਦੇ ਨਹੀਂ ਆ ਕਿ ਅਸੀਂ ਮਨਮੁਖ ਹਾਂ। ਗੁਰੂ ਕਹਿੰਦੇ ਹਨ ਕਿ ਜਿਹੜਾ ਮਾਇਆ ਤੇ ਮੋਹ ਵਿੱਚ ਫਸਿਆ ਹੋਇਆ ਹੈ ਉਹ ਮਨਮੁਖ ਹੈ। ਮਨਮੁਖ ਗਿਆਨੀ ਮਾਇਆ ਮੋਹ ਵਿਆਪੇ, ਤਿਨ ਬੂਝ ਨਾ ਕਾਈ ਪਾਏ। ਕਹਿੰਦਾ ਉਹ ਇੱਕ ਕਿਣਕਾ ਵੀ ਬਾਣੀ ਨੂੰ ਬੁੱਝ ਨਹੀਂ ਸਕਦਾ। ਜਿਹੜਾ ਮਾਇਆ ਤੇ ਮੋਹ ਦੇ ਵਿੱਚ ਫਸਿਆ ਹੋਇਆ ਇੱਕ ਕਿਣਕਾ ਵੀ ਨਹੀਂ ਬੁੱਝ ਸਕਦਾ। ਮਨਮੁਖ ਗਿਆਨੀ ਮਾਇਆ ਮੋਹ ਵਿਆਪੇ, ਤਿਨ ਬੂਝ ਨਾ ਕਾਈ ਪਾਏ। ਹਾਲਤ ਪਾਲਤ ਉਹ ਸੁੱਖ ਨਾ ਪਾਵੈ। ਕਹਿੰਦੇ ਉਹ ਕਦੇ ਵੀ ਕਿਸੇ ਵੀ ਹਾਲਤ ਵਿੱਚ ਸੁੱਖ ਨਹੀਂ ਪਾ ਸਕਦਾ। ਕੌਣ? ਜਿਹੜਾ ਬਾਣੀ ਨੂੰ ਬੁੱਝਦਾ ਨਹੀਂ। ਕੌਣ ਨਹੀਂ ਬੁੱਝ ਸਕਦਾ? ਜਿਹੜਾ ਮਾਇਆ ਤੇ ਮੋਹ ਦੇ ਵਿੱਚ ਫਸਿਆ ਹੋਇਆ ਹੈ, ਕਦੇ ਵੀ ਸੁੱਖਾਂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹਾਲਤ ਪਾਲਤੋ ਸੁੱਖ ਨਾ ਪਾਵੈ, ਅੰਤ ਗਏ ਪਛਤਾਏ। ਕਹਿੰਦੇ ਅੰਤ ਨੂੰ ਪਛਤਾ ਕੇ ਚਲਿਆ ਜਾਂਦਾ ਹੈ। ਜ਼ਿੰਦਗੀ ਦੁੱਖਾਂ 'ਚ ਲੰਘਦੀ ਹੈ, ਕਲੇਸ਼ਾਂ ਵਿੱਚ ਲੰਘਦੀ ਹੈ। ਸਿਰਫ ਇੱਕ ਹੁੰਦਾ ਦੁੱਖ ਜਿਹੜਾ ਸਰੀਰ ਨੂੰ ਲੱਗਦਾ ਹੈ, ਇੱਕ ਹੁੰਦਾ ਹੈ ਕਲੇਸ਼ ਜਿਹੜਾ ਮਨ ਨੂੰ ਲੱਗਦਾ ਹੈ। ਜਿਹੜਾ ਕਲੇਸ਼ ਹੈ ਉਹ ਦੁੱਖ ਤੋਂ ਵੀ ਵੱਧ ਹਾਨੀਕਾਰਕ ਹੈ। ਕਲੇਸ਼ ਕਿੱਥੋਂ ਪ੍ਰਗਟ ਹੁੰਦਾ ਹੈ? ਜਿਹੜਾ ਕਲੇਸ਼ ਹੈ ਇਹ ਲੜਾਈ ਵਿੱਚੋਂ ਪ੍ਰਗਟ ਹੁੰਦਾ ਹੈ। ਮਨ ਫਿਰ ਬੇਸ਼ਾਂਤ ਰਹਿੰਦਾ ਹੈ ਕਿ ਪਤਾ ਨਹੀਂ ਘੜੀ ਵਿੱਚ ਕੀ ਹੋ ਜਾਣਾ ਹੈ। ਹਾਲਤ ਪਾਲਤ ਉਹ ਸੁੱਖ ਨਾ ਪਾਵੈ, ਅੰਤ ਗਏ ਪਛਤਾਹੇ। ਗੁਰ ਪ੍ਰਸਾਦੀ ਕੋ ਨਾਮ ਧਿਆਵੈ। ਜੈਸੇ ਕਿ ਪਾਤਸ਼ਾਹ ਕਹਿੰਦੇ ਕੋਈ ਨਾਮ ਧਿਆਵੇ, ਪਰ ਕਦੋਂ? ਗੁਰੂ ਤੋਂ ਪ੍ਰਸਾਦ ਲੈ ਕੇ। ਗੁਰ ਪ੍ਰਸਾਦੀ ਕੋ ਨਾਮ ਧਿਆਵੇ। ਕਹਿੰਦੇ ਕੋਈ ਹੈ ਜਿਹੜਾ ਗੁਰੂ ਤੋਂ ਪ੍ਰਸਾਦ ਲੈ ਕੇ ਧਿਆਉਂਦਾ ਹੈ, ਨਹੀਂ ਤਾਂ ਸਾਰੀ ਦੁਨੀਆ ਹੀ ਦੁਨੀਆ ਹੀ ਧਿਆਉਂਦੀ ਹੈ ਰੱਬ ਨੂੰ, ਕੋਈ ਘੱਟ ਕੋਈ ਵੱਧ।
ਹਰ ਕੋਈ ਰੱਬ ਨੂੰ ਯਾਦ ਕਰਦਾ ਹੈ, ਧਿਆਉਂਦਾ, ਲੇਕਿਨ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਜਦੋਂ ਤੱਕ ਗੁਰੂ ਤੋਂ ਪ੍ਰਸ਼ਾਦ ਲੈ ਕੇ ਨਹੀਂ ਧਿਆਉਂਦੇ, ਉਦੋਂ ਤੱਕ ਇਸ ਜੀਵ ਆਤਮਾ ਨੂੰ ਫਲ ਨਹੀਂ ਲੱਗਦਾ। ਜੇ ਬੂਟੇ ਨੂੰ ਫਲ ਨਾ ਲੱਗੇ, ਮਾਲੀ ਬੜਾ ਔਖਾ ਹੁੰਦਾ ਹੈ, ਉਹਨੂੰ ਫਿਰ ਉਹ ਪੱਟ ਦਿੰਦਾ, ਉਹਨੂੰ ਸੁੱਟ ਦਿੰਦਾ। ਉਹ ਕਿਹੜੇ ਕੰਮ ਆਉਂਦਾ ਬੂਟਾ? ਉਹ ਅੱਗ ਵਿੱਚ ਸਾੜਨ ਦੇ ਕੰਮ ਆਉਂਦਾ। ਉਹ ਬੂਟਾ ਸੜਦਾ ਦਿਖਦਾ ਅੱਗ ਦੇ ਵਿੱਚ। ਇਸ ਤਰ੍ਹਾਂ ਹੀ ਇਹ ਜਿਹੜੀ ਦੇਹ ਹੈ ਨਾ, ਇਹ ਵੀ ਅੱਗ ਵਿੱਚ ਸੜਦੀ ਹੈ, ਇਹ ਦੇਹ ਵੀ ਸੜ ਜਾਂਦੀ ਹੈ। ਲੇਕਿਨ ਜਦੋਂ ਇਹ ਬੂਟੇ ਨੂੰ ਫਲ ਲੱਗ ਜਾਂਦਾ ਹੈ, ਨਾਮ ਦਾ ਫਲ ਲੱਗ ਜਾਂਦਾ, ਬਾਣੀ ਦਾ ਫਲ ਲੱਗ ਜਾਂਦਾ, ਫਿਰ ਸੜਨਾ ਤਾਂ ਦੂਰ ਦੀ ਗੱਲ ਰਹੀ, ਫਿਰ ਸੇਕ ਵੀ ਨਹੀਂ ਲੱਗਦਾ। ਤੱਤੀ ਤਵੀ ਤੇ ਬੈਠੇ ਕਿਹੜਾ ਸੇਕ ਲੱਗਦਾ? ਦੇਗੇ ਵਿੱਚ ਉਬਾਲੇ ਜਾਂਦੇ ਆ, ਦੇਹ ਨੂੰ ਕੋਈ ਅਸਰ ਨਹੀਂ ਪਿਆ। ਕਿਉਂ? ਇਸ ਦੇਹ ਨੂੰ ਬਾਣੀ ਦਾ, ਰੱਬ ਦਾ ਫਲ ਲੱਗਿਆ ਹੋਇਆ ਸੀ। ਗੁਰ ਪ੍ਰਸਾਦੀ ਕੋ ਨਾਮ ਧਿਆਏ, ਤਿਸ ਹਉਮੈ ਵਿੱਚ ਹੋ ਜਾਏ। ਕਹਿੰਦੇ ਉਹਦੀ ਫਿਰ ਹਉਮੈ ਚਲੀ ਜਾਂਦੀ ਹੈ। ਜਦੋਂ ਹਉਮੈ ਚਲੀ ਗਈ ਫਿਰ ਪਾਪ ਨਹੀਂ ਜੰਮਣਾ, ਫਿਰ ਦੁੱਖ ਨਹੀਂ ਲੱਗਣਾ। ਹਉਮੈ ਜਾਂਦੀ ਕਦੋਂ ਹੈ? ਜਦੋਂ ਸ਼ਬਦ ਦਾ ਪ੍ਰਸ਼ਾਦ ਮਿਲ ਜਾਂਦਾ ਹੈ, ਫਿਰ ਇਹ ਹਉਮੈ ਚਲੀ ਜਾਂਦੀ ਹੈ, ਹਉਮੈ ਖਤਮ ਹੋ ਜਾਂਦੀ। ਗੁਰ ਪ੍ਰਸਾਦੀ ਕੋ ਨਾਮ ਧਿਆਏ, ਤਿਸ ਹਉਮੈ ਵਿੱਚੋਂ ਜਾਏ। ਨਾਨਕ ਜਿਸ ਪੂਰਬ ਹੋਵੇ ਲਿਖਿਆ। ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਦੇ, ਕਹਿੰਦੇ ਜਿਹੜਾ ਪੂਰਬ ਪਹਿਲਾਂ ਤੋਂ ਲਿਖਿਆ, ਸੋ ਗੁਰ ਚਰਨੀ ਆਏ ਪਾਏ। ਕਹਿੰਦੇ ਉਹ ਫਿਰ ਗੁਰੂ ਦੇ ਚਰਨਾਂ 'ਚ ਪੈ ਜਾਂਦਾ, ਸ਼ਬਦ ਦੇ ਨਾਲ ਜੁੜ ਜਾਂਦਾ। ਮਹੱਲਾ ਤੀਜਾ। ਮਨਮੁਖ ਊਧਾ ਕੌਲ ਹੈ। ਪਹਿਲਾਂ ਮਨਮੁਖ ਦਾ ਨਿਰਣਾ ਹੋ ਚੁੱਕਿਆ ਕਿ ਮਨਮੁਖ ਕੌਣ ਹੈ।
ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ। ਕਿਹਾ ਮਾਇਆ ਤੇ ਮੋਹ ਦੇ ਵਿੱਚ ਜਿਹੜਾ ਫਸਿਆ ਹੋਇਆ ਉਹ ਮਨਮੁਖ ਹੈ। ਕਹਿੰਦੇ ਮਨਮੁਖ ਦਾ ਜਿਹੜਾ ਕੌਲ ਹੈ ਨਾ, ਜਿਹਨੂੰ ਆਪਾਂ ਕੌਲਾ ਕਹਿ ਲਈਏ ਚਾਹੇ, ਉਹ ਮੂੰਧਾ ਪਿਆ। ਹੁਣ ਮੂੰਧੇ ਭਾਂਡੇ 'ਚ ਕੀ ਪੈਣਾ? ਕਦੇ ਪਾ ਕੇ ਦੇਖਿਓ, ਘਰ 'ਚ ਕੋਈ ਬਰਤਨ ਲੈ ਕੇ ਉਹਨੂੰ ਮੂੰਢਾ ਰੱਖਿਓ, ਫਿਰ ਉਹਦੇ 'ਚ ਸਮਾਨ ਪਾਇਓ, ਸਮਾਨ ਪੈਣਾ ਥੋੜ੍ਹਾ, ਨੀਚੇ ਗਿਰ ਜਾਣਾ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਨਮੁਖ ਨੂੰ ਊਧਾ ਕੌਲ, ਪੁੱਠਾ, ਉਹ ਪੁੱਠਾ ਕੌਲ ਹੈ ਕਹਿੰਦੇ ਮਨਮੁਖ ਦਾ। ਜਿਹੜੇ ਸਾਧੂ ਸੰਤ ਹਨ ਉਹਨਾਂ ਨੂੰ ਪਤਾ ਹੈ ਕਿ ਮਨਮੁਖ ਦਾ ਮਨ ਇਹੋ ਜਿਹਾ ਜਿੱਕਣਾ ਇੱਕ ਕੌਲਾ ਮੂੰਧਾ ਮਾਰਿਆ ਹੈ। ਸਾਧੂ ਸੰਤ ਨਹੀਂ ਪਾਉਂਦੇ ਉਹਦੇ 'ਚ ਸ਼ਬਦ, ਫਿਰ ਉਹ ਸ਼ਬਦ ਤਾਂ ਵਿੱਚ ਪੈਣਾ ਹੀ ਨਹੀਂ, ਉਹ ਨੀਚੇ ਗਿਰ ਜਾਣਾ। ਮਨਮੁਖ ਊਧਾ ਕੌਲ ਹੈ, ਨਾ ਤਿਸ ਭਗਤ ਨਾ ਨੌ। ਕਹਿੰਦੇ ਨਾ ਉਹ ਭਗਤੀ ਕਰ ਸਕਦਾ, ਨਾ ਉਹ ਨੌ ਜਪ ਸਕਦਾ, ਉਹਨੂੰ ਪ੍ਰਾਪਤ ਨਹੀਂ ਹੋਣਾ, ਉਹਨੂੰ ਭਗਤੀ ਦਾ ਫਲ ਨਹੀਂ ਮਿਲਣਾ, ਉਹਨੂੰ ਨੌ ਜਪਣ ਦਾ ਕੋਈ ਫਲ ਨਹੀਂ ਮਿਲਣਾ, ਉਹਨੂੰ ਪਾਠ ਕਰਨ ਦਾ ਕੋਈ ਫਲ ਨਹੀਂ ਮਿਲਣਾ। ਮਨਮੁਖ ਹੈ। ਲੇਕਿਨ ਸੰਸਾਰ ਤੁਰਿਆ ਇੱਧਰ ਨੂੰ। ਰਾਤ ਨੂੰ ਘਰ ਦੇ ਵਿੱਚ ਪਤੀਲੇ ਉਬਲਦੇ ਆ, ਦੇਖਿਆ ਕਈ ਘਰਾਂ 'ਚ ਉਬਲਦੇ ਹੋਣਗੇ। ਕਾਹਦੇ? ਖੂਨ ਉਬਲਦਾ। ਦੱਸੋ, ਘਰ ਦੇ 'ਚ ਖੂਨ ਉਬਲਦਾ, ਆਸ ਕਾਹਦੀ ਕਰਦਾ? ਸੁੱਖਾਂ ਦੀ ਆਸ ਲਾਈ ਬੈਠਾ। ਰੂਈ ਨੂੰ ਅੱਗ ਲਾ ਕੇ ਮੱਥਾ ਟੇਕਦਾ, ਰੱਬ ਸੁੱਖ ਰੱਖੀ। ਘਰ ਦੇ ਵਿੱਚ ਨਸ਼ਾ ਚੱਲਦਾ, ਘਰ ਦੇ ਵਿੱਚ ਚੋਰੀ ਹੁੰਦੀ ਹੈ, ਘਰ 'ਚ ਠੱਗੀ ਹੁੰਦੀ ਹੈ, ਘਰ ਹਉਮੈ ਨਾਲ ਭਰਿਆ ਪਿਆ। ਮਨਮੁਖ ਊਧਾ ਕੌਲ ਹੈ, ਨਾ ਤਿਸ ਭਗਤ ਨਾ ਨੌ। ਕਹਿੰਦੇ ਨਾ ਉਹ ਭਗਤੀ ਉਹਦੀ ਲੇਖੇ ਲੱਗਦੀ ਹੈ, ਨਾ ਉਹਨੂੰ ਨੌ ਦੀ ਪ੍ਰਾਪਤੀ ਹੁੰਦੀ ਹੈ। ਮਨਮੁਖ ਨੂੰ ਸ਼ਬਦ ਨਹੀਂ ਪ੍ਰਾਪਤ ਹੋ ਸਕਦਾ।
ਮਨਮੁਖ ਊਧਾ ਕੌਲ ਹੈ, ਨਾ ਤਿਸ ਭਗਤ ਨਾ ਪਾਉ। ਸਕਤੀ ਅੰਦਰ ਵਰਤਦਾ। ਕਹਿੰਦੇ ਉਹ ਤਾਂ ਸ਼ਕਤੀ 'ਚ ਵਰਤਦਾ, ਆਪਣੇ ਹੰਕਾਰ 'ਚ ਵਰਤਦਾ। ਉਹਨਾਂ ਦੀ ਕਿਹੜੀ ਖੁਰਾਕ ਹੈ? ਨਾਮ ਉਹਨਾਂ ਦੀ ਖੁਰਾਕ ਨਹੀਂ ਹੈ। ਉਹਨਾਂ ਦੀ ਸ਼ਰਾਬ ਖੁਰਾਕ ਕਿਹੜੀ ਹੈ? ਸਤਿ ਸਿੰਘ ਜੀ, ਜਿਹੜਾ ਸ਼ਰਾਬ ਪੀਣੇ ਵਾਲਾ ਹੈ ਨਾ, ਜਿਹੜਾ ਕੋਈ ਵੀ ਨਸ਼ਾ ਕਰਨੇ ਵਾਲਾ ਹੈ, ਉਹਦੇ ਅੰਦਰ ਵਿੱਚ ਉਹੋ ਜਿਹੇ ਕੀੜੇ ਪੈਦਾ ਹੋ ਜਾਂਦੇ ਆ। ਉਹ ਉਹਦੇ ਅੰਦਰ ਜਿਹੜੇ ਕੀੜੇ ਆ, ਉਹ ਫਿਰ ਆਪਣੀ ਖੁਰਾਕ ਮੰਗਦੇ ਆ। ਫਿਰ ਸ਼ਰਾਬੀ ਉਹਨਾਂ ਤੋਂ ਰਹਿ ਨਹੀਂ ਸਕਦਾ ਕਿ ਉਹ ਅੰਦਰ ਕੀੜੇ ਜ਼ੋਰ ਲਾਉਂਦੇ ਆ ਵੀ ਸਾਡੀ ਖੁਰਾਕ ਲਿਆ। ਜਿਹੜੇ ਮਾਸ ਖਾਂਦੇ ਆ, ਉਹਨਾਂ ਦੇ ਮਾਸ ਦੇ ਕੀੜੇ ਅੰਦਰ ਪੈਦਾ ਹੋ ਜਾਂਦੇ ਆ। ਜਿਹੜੇ ਨਾਮ ਜਪਦੇ ਹਨ, ਉਹਨਾਂ ਦੇ ਅੰਦਰ ਨਾਮ ਦੇ ਕੀੜੇ ਪੈਦਾ ਹੋ ਜਾਂਦੇ ਆ। ਜਿਹੀ ਜਿਹੀ ਖੁਰਾਕ ਖਾਂਦੇ ਆ, ਉਹੋ ਜਿਹੇ ਅੰਦਰ ਕੀੜੇ ਪੈਦਾ ਹੋ ਜਾਂਦੇ ਆ। ਸ਼ਕਤੀ ਅੰਦਰ ਵਰਤਦਾ ਕੂੜ ਹੈ ਤਿਸ ਕਾ ਆਪਉ। ਕਹਿੰਦੇ ਉਹਨਾਂ ਦਾ ਆਪਾ ਕੀ ਹੈ? ਮਨਮੁਖਾਂ ਦਾ ਕੂੜ। ਉਹਨਾਂ ਨੂੰ ਤਾਂ ਝੂਠ ਚਾਹੀਦਾ, ਉਹਨਾਂ ਨੂੰ ਕੂੜਾ ਚਾਹੀਦਾ। ਤਿਸ ਕਾ ਅੰਦਰ ਚਿੱਤ ਨਾ ਭਿਜਈ। ਕਹਿੰਦਾ ਉਹਦਾ ਅੰਦਰ ਹੈ ਜਿਹੜਾ ਚਿੱਤ ਭਿੱਜਦਾ ਨਹੀਂ ਹੈ, ਉਸ ਨੂੰ ਨਾਮ ਦਾ ਰੰਗ ਚੜ੍ਹਦਾ ਨਹੀਂ ਹੈ। ਲੱਖ ਯਤਨ ਕਰ ਲੋ, ਮਨਮੁਖ ਤੇ ਨਾਮ ਦਾ ਰੰਗ ਨਹੀਂ ਚੜ੍ਹਦਾ। ਤਿਸ ਕਾ ਅੰਦਰ ਚਿੱਤ ਨਾ ਭੇਜੀ, ਮੁਖ ਫਿੱਕਾ ਆਲੋ। ਕਹਿੰਦਾ ਉਹਨਾਂ ਦਾ ਫਿੱਕਾ ਹੀ ਮੁਖ ਰਹਿੰਦਾ, ਅੰਦਰ ਵੀ ਭਿੱਜਦਾ ਨਹੀਂ, ਮੁਖ ਵੀ ਫਿੱਕਾ ਹੈ। ਉਹ ਧਰਮ ਰਲਾਏ ਨਾ ਰਲਣ। ਉਹ ਕਹਿੰਦੇ ਧਰਮ ਵਿੱਚ ਰਲਾਏ ਵੀ ਉਹ ਰਲਦੇ ਨਹੀਂ ਹਨ। ਲੱਖ ਯਤਨ ਕਰੀਏ ਕਿ ਮਨਮੁਖਾਂ ਨੂੰ ਗੁਰਮੁਖ ਦੇ ਨਾਲ ਰਲਾ ਦਈਏ, ਨਹੀਂ ਰਲਣੇ। ਮਨਮੁਖ ਵਾਸਤੇ ਬਚਨ ਕਰਦੇ ਹਨ, ਉਹ ਧਰਮ ਰਲਾਏ ਨਾ ਰਲਣ। ਉਹ ਧਰਮ ਵਿੱਚ ਰਲ ਨਹੀਂ ਸਕਦੇ, ਉਹ ਧਰਮ ਨੂੰ ਮੰਨ ਨਹੀਂ ਸਕਦੇ, ਉਹ ਧਰਮੀ ਨਹੀਂ ਬਣ ਸਕਦੇ। ਲੇਕਿਨ ਸੰਸਾਰ ਮਨਮੁਖ ਗੁਰਮੁਖਾਂ ਨੂੰ, ਪਾਠੀ ਸਿੰਘਾਂ ਨੂੰ ਦੱਸਦੇ ਆ ਕਿ ਤੁਸੀਂ ਇਸ ਤਰ੍ਹਾਂ ਪਾਠ ਕਰਨਾ ਹੈ, ਤੁਸੀਂ ਇਸ ਤਰ੍ਹਾਂ ਕਥਾ ਕਰਨੀ ਹੈ। ਮਨਮੁਖ ਦੱਸਦੇ ਆ ਕਿ ਤੁਸੀਂ ਧਰਮ ਨੂੰ ਇਸ ਤਰ੍ਹਾਂ ਚਲਾਉਣਾ ਹੈ।
ਉਹ ਧਰਮ ਰਲਾਏ ਨਾ ਰਲਣ, ਉਹਨਾਂ ਅੰਦਰ ਕੂੜ। ਕਹਿੰਦੇ ਉਹਨਾਂ ਦੇ ਅੰਦਰ ਕੂੜ ਹੈ, ਝੂਠ ਹੈ। ਸੁਭਾਓ, ਕਹਿੰਦੇ ਉਹ ਆਪਣੇ ਸਵਾਲ ਨੂੰ, ਆਪਣੇ ਕੰਮ ਨੂੰ ਮੂਹਰੇ ਰੱਖਦੇ ਹਨ। ਉਹਨਾਂ ਦਾ ਇਹ ਸੁਭਾਅ ਹੈ ਮਨਮੁਖਾਂ ਦਾ। ਉਹ ਕੂੜ ਖਾਂਦੇ ਹਨ, ਕੂੜ ਨਾਲ ਰੱਜਦੇ ਹਨ। ਉਹ ਧਰਮ ਰਲਾਏ ਨਾ ਰਲਣ, ਉਹਨਾਂ ਅੰਦਰ ਕੂੜ ਸੁਭਾਓ। ਨਾਨਕ ਕਰਤੇ ਬਣਤ ਬਣਾਈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕਰਤੇ ਨੇ ਬਣਤ ਬਣਾਈ ਹੈ। ਇੱਕ ਮਨਮੁਖ ਬਣ ਜਾਂਦਾ, ਇੱਕ ਗੁਰਮੁਖ ਬਣ ਜਾਂਦਾ ਹੈ। ਪੈਦਾ ਤਾਂ ਰੱਬ ਨੇ ਕੀਤੇ ਆ ਦੋਨੇ। ਇੱਕ ਨੂੰ ਗੁਰੂ ਮਿਲ ਗਿਆ, ਉਹ ਗੁਰਮੁਖ ਬਣ ਗਿਆ, ਇੱਕ ਨੂੰ ਗੁਰੂ ਮਿਲਿਆ ਨਹੀਂ, ਉਹ ਮਨਮੁਖ ਰਹਿ ਗਿਆ। ਨਾਨਕ ਕਰਤੇ ਬਣਤ ਬਣਾਈ, ਮਨਮੁਖ ਕੂੜ ਬੋਲ ਬੋਲ। ਕਹਿੰਦੇ ਮਨਮੁਖ ਆ ਜਿਹੜਾ ਝੂਠ ਬੋਲਦਾ, ਝੂਠ ਬੋਲ ਕੇ ਫਿਰ ਬਾਬੇ ਨਾਨਕ ਦੇ ਦਰਬਾਰ ਵਿੱਚ ਜਾਂ ਘਰ ਬੈਠੇ ਹੀ ਬਾਬੇ ਨਾਨਕ ਦੀ ਕਸਮ ਖਾ ਲੈਂਦਾ ਹੈ। ਬਾਬੇ ਨਾਨਕ ਦੇ ਦਰਬਾਰ ਦੇ ਵਿੱਚ ਜ਼ਮਾਨ ਕਰ ਲੈਂਦਾ ਕਿ ਮੈਂ ਤੇਰਾ ਹਾਂ, ਬਾਅਦ ਵਿੱਚ ਮੁੱਕਰ ਜਾਂਦਾ। ਕਿਉਂ? ਬਾਬੇ ਨਾਨਕ ਨੇ ਲਿਖ ਦਿੱਤਾ ਕਿ ਮਨਮੁਖ ਤਾਂ ਝੂਠ ਬੋਲਦਾ ਭਾਈ। ਬਿਲਕੁਲ ਹੀ ਡਰ ਹੀ ਖਤਮ ਹੋ ਗਿਆ ਗੁਰੂ ਦਾ ਆਪਣੇ ਦਾ। ਕਿਹੜਾ ਕੋਈ ਸੀਸ ਤੇ ਆਰਾ ਚੱਲਦਾ ਹੈ ਕਿ ਅਸੀਂ ਅਗਲੇ ਦਾ ਬਣ ਕੇ ਦਿਖਾਉਣਾ ਹੈ, ਕੋਈ ਆਰਾ ਨਹੀਂ ਜੇ ਚੱਲਦਾ। ਲੇਕਿਨ ਇਧਰ ਬਚਨ ਹਨ, ਮਨਮੁਖ ਹੈ ਕਹਿੰਦਾ ਜਿਹੜਾ ਝੂਠ ਬੋਲਦਾ ਹੈ। ਮਨਮੁਖ ਕੂੜ ਬੋਲ ਬੋਲ ਡੁੱਬੈ, ਕਹਿੰਦੇ ਡੁੱਬ ਗਏ। ਆਸ ਲਾਈ ਬੈਠਾ ਸੱਚਖੰਡ ਜਾਣ ਦੀ। ਬਾਬੇ ਨਾਨਕ ਦਾ ਵੀ ਨੇਮ ਚੱਕ ਲਿਆ। ਫਿੱਟੇ ਮੂੰਹ ਹੈ ਸਾਡੇ ਜਿਉਣ ਦਾ, ਫਿੱਟੇ ਮੂੰਹ ਹੈ ਸਾਡਾ ਸਿੱਖ ਅਖਵਾਉਣ ਦਾ। ਨੇਮ ਕਿਹੜੀ ਗੱਲ ਦਾ ਚੱਕਣਾ ਬਈ? ਬਾਬੇ ਨਾਨਕ ਨੂੰ ਵੀ ਝੂਠਾ ਕਰਨਾ ਚਾਹੁੰਦੇ ਆ। ਲੇਕਿਨ ਵਕਤ ਆਉਂਦਾ, ਸਜ਼ਾ ਦੋਨਾਂ ਨੂੰ ਮਿਲ ਜਾਂਦੀ ਹੈ, ਨੇਮ ਚੱਕਣੇ ਵਾਲੇ ਨੂੰ ਵੀ, ਚੁਕਾਉਣੇ ਵਾਲੇ ਨੂੰ ਵੀ। ਚੁਕਾਉਣੇ ਵਾਲਾ ਵੀ ਉਨਾ ਹੀ ਦੋਸ਼ੀ ਹੈ ਜਿੰਨਾ ਨੇਮ ਚੱਕਣੇ ਵਾਲਾ ਹੈ। ਲੇਕਿਨ ਵਕਤ ਲੱਗਦਾ ਸਜ਼ਾ ਮਿਲਣ ਨੂੰ।
ਮਨਮੁਖ ਕੂੜ ਬੋਲ ਬੋਲ ਡੁੱਬੈ, ਕਹਿੰਦੇ ਝੂਠ ਬੋਲ ਬੋਲ ਕੇ ਡੁੱਬ ਗਏ। ਸਾਇੰਸ ਕੀ ਪਾਠ ਅਸੀਂ ਕਰਦੇ ਹਾਂ, ਝੂਠ ਅਸੀਂ ਬੋਲਦੇ ਹਾਂ, ਡੁੱਬ ਗਏ। ਇਹ ਸਰੀਰ ਕੰਨੀ ਰਹਿਮ ਕਰੋ ਮਾੜਾ ਮੋਟਾ, ਇਹ ਸਰੀਰ ਨੂੰ ਕਿਉਂ ਗਾਲਣ ਲੱਗੇ ਆ? ਇਹ ਦੇਹ ਮੁੜ ਕੇ ਮਿਲਣੀ ਨਹੀਂ ਹੈਗੀ। ਅਸੀਂ ਭੁਲੇਖੇ ਵਿੱਚ ਆ ਕਿ ਅਸੀਂ ਮੁੜ ਕੇ ਮਨੁੱਖ ਬਣ ਜਾਂਗੇ, ਹਰਗਿਜ਼ ਨਹੀਂ ਬਣ ਸਕਦੇ। ਜਿਹੜੀ ਪਹਿਲੀ ਬਾਬੇ ਨਾਨਕ ਦਿੱਤੀ ਆ, ਇਹ ਵੀ ਗਲ ਗਈ ਸਾਡੀ। ਤਾਂ ਕੀ ਲੈ ਕੇ ਜਾਣਾ ਸੰਸਾਰ ਵਿੱਚੋਂ ਖੱਟ ਕੇ? ਐ ਸੋਭਾ ਵਡਿਆਈ ਪਿੱਛੇ ਫਿਰਦੇ ਆ ਸਾਰੇ ਕਿ ਮੇਰੀ ਵਡਿਆਈ ਹੋਏ, ਮੇਰੀ ਸੋਭਾ ਹੋਏ। ਮਨਮੁਖ ਕੂੜ ਬੋਲ ਬੋਲ ਡੁੱਬੇ ਗੁਰਮਤਿ ਤਰੇ। ਜਿਹੜੇ ਗੁਰੂ ਦੀ ਮੱਤ ਲੈ ਜਾਂਦੇ ਆ, ਗੁਰਮੁਖ ਬਣ ਜਾਂਦੇ ਹਨ। ਬਚਨ ਕਰ ਦਿੱਤੇ ਕਿ ਮਨਮੁਖ ਡੁੱਬ ਜਾਂਦੇ ਹਨ, ਗੁਰਮੁਖ ਤਰ ਜਾਂਦੇ ਹਨ। ਗੁਰਮੁਖ ਤਰੇ ਜਪ ਹਰ ਨੌ, ਕਹਿੰਦੇ ਗੁਰਮੁਖ ਜਪ ਹਰ ਦਾ ਨੌ ਜਪ ਕੇ ਤਰ ਜਾਂਦੇ ਹਨ, ਮਨਮੁਖ ਝੂਠ ਬੋਲ ਕੇ ਡੁੱਬ ਜਾਂਦੇ ਹਨ। ਪੌੜੀ। ਬਿਨ ਬੂਝੇ ਵੱਡਾ ਫੇਰ ਪਿਆ। ਸਤਸੰਗੀ ਬਾਣੀ ਸਮਝ ਪੈਂਦੀ ਹੈ ਤੁਹਾਡੇ? ਦੇਖੋ, ਤਾਂ ਹੀ ਸਕੂਲ ਵਿੱਚ ਆਉਣ ਦਾ ਫਾਇਦਾ ਜੇ ਕੁਛ ਸਿੱਖੀਏ, ਤਾਂ ਹੀ ਬਾਬੇ ਨਾਨਕ ਦੇ ਦਰਬਾਰ 'ਚ ਆਉਣ ਦਾ ਫਾਇਦਾ। ਬਿਨ ਬੂਝੇ ਵੱਡਾ ਫੇਰ ਪਿਆ, ਬਿਨਾਂ ਬੁੱਝਣ ਤੋਂ, ਇਹ ਬਾਣੀ ਨੂੰ ਬੁੱਝਣ ਤੋਂ ਬਿਨਾਂ ਬਹੁਤ ਵੱਡਾ ਫੇਰ ਪੈ ਗਿਆ। ਕਿਹੜਾ? ਚੁਰਾਸੀ ਲੱਖ ਜੋਨ ਵਾਲਾ। ਲੇਕਿਨ ਕੋਈ ਪਰਵਾਹ ਨਹੀਂ ਬਈ ਇੱਕੋ ਗੱਲ ਹੈ, ਪਾਠ ਕਰਨਾ, ਪਾਠ ਕਰਾਉਣਾ, ਪਾਠ ਕਰ ਲਿਆ, ਪਾਠ ਕਰਾ ਲਿਆ, ਇੱਥੇ ਤੱਕ ਹੀ ਸੀਮਤ ਆ। ਇਹ ਫਿਰ ਕਿਉਂ ਲਿਖਤਾ ਬਾਬੇ ਨਾਨਕ ਨੇ? ਬਿਨ ਬੂਝੇ ਵੱਡਾ ਫੇਰ ਪਿਆ, ਫਿਰ ਆਵੇ ਜਾਈ। ਕਹਿੰਦਾ ਫਿਰ ਜੰਮੀ ਜਾਂਦਾ, ਮਰੀ ਜਾਂਦਾ, ਉਦੋਂ ਤੱਕ ਮੁਕਤੀ ਨਹੀਂ ਜੇ ਹੋਣੀ ਜਦੋਂ ਤੱਕ ਬਾਣੀ ਨੂੰ ਬੁੱਝਿਆ ਨਹੀਂ। ਜੰਮੀ ਜਾਂਦਾ, ਮਰੀ ਜਾਂਦਾ। ਲੇਕਿਨ ਇਹ ਸ਼ਬਦ ਕਿੱਥੇ ਲੁਕੋ ਕੇ ਰੱਖੇ ਹੋਣੇ ਆ ਮੇਰੇ ਪਾਠੀ ਵੀਰਾਂ ਨੇ? ਇਹ ਕਿਉਂ ਨਹੀਂ ਲੋਕਾਂ ਨੂੰ ਦੱਸਦੇ?
ਡਿਊਟੀ ਲਾਈ ਹੈ ਸਾਡੀ ਪਾਠੀ ਸਿੰਘਾਂ ਦੀ ਬਾਬੇ ਨਾਨਕ ਨੇ ਕਿ ਤੁਸੀਂ ਸਮਝਾ ਦਿਓ ਲੋਕਾਂ ਨੂੰ, ਤੁਸੀਂ ਦੱਸ ਦਿਓ। ਜੇ ਅਸੀਂ ਨਹੀਂ ਸਮਝਾਉਂਦੇ ਫਿਰ ਅਸੀਂ ਪਾਠੀ ਕਹਾਉਣ ਦੇ ਹੱਕਦਾਰ ਨਹੀਂ ਹਾਂ। ਸਾਨੂੰ ਕੋਈ ਅਧਿਕਾਰ ਨਹੀਂ ਬਾਬੇ ਨਾਨਕ ਦੀ ਗੱਦੀ ਤੇ ਬੈਠਣ ਦਾ। ਬਿਨ ਬੂਝੇ ਵੱਡਾ ਫੇਰ ਪਿਆ ਫਿਰ ਆਵੇ ਜਾਈ। ਸਤਿਗੁਰ ਕੀ ਸੇਵਾ ਨਾ ਕੀਤੀਆਂ। ਕਹਿੰਦੇ ਸਤਿਗੁਰ ਦੀ ਸੇਵਾ ਨਹੀਂ ਕੀਤੀ, ਸੇਵਾ ਲੋਕਾਂ ਦੀ ਕਰ ਲਈ। ਲੋਕ ਵੀ ਤਾਂ ਖੁਸ਼ ਕਰਨੇ ਆ, ਮੱਥਾ ਨਹੀਂ ਟੇਕਣ ਦਿੰਦੇ, ਘਰ ਦੇ ਬਾਹਰ ਖੜ੍ਹ ਜਾਂਦੇ, ਕਹਿੰਦੇ ਇੱਧਰ ਨੂੰ ਚਲੋ, ਜਿੱਧਰ ਬਾਬਾ ਨਾਨਕ ਬੈਠਾ ਉੱਧਰ ਨੂੰ ਨਹੀਂ ਜਾਣ ਦਿੰਦੇ, ਉਹ ਦੂਏ ਪਾਸਿਓਂ ਲੈ ਜਾਂਦੇ ਆ। ਸਤਿਗੁਰ ਕੀ ਸੇਵਾ ਨਾ ਕੀਤੀਆਂ ਅੰਤ ਗਿਆ ਪਛਤਾਹੀ। ਕਹਿੰਦੇ ਅੰਤ ਨੂੰ ਪਛਤਾ ਕੇ ਜਾਂਦਾ। ਆਪਣੀ ਕਿਰਪਾ ਕਰੇ ਗੁਰੂ ਪਾਈਐ। ਕਹਿੰਦੇ ਆਪਣੀ ਕਿਰਪਾ ਕਰੇ ਫਿਰ ਗੁਰੂ ਪ੍ਰਾਪਤ ਹੁੰਦਾ, ਫਿਰ ਸ਼ਬਦ ਦੀ ਪ੍ਰਾਪਤੀ ਹੁੰਦੀ। ਵਿੱਚੋਂ ਆਪ ਗਵਾਈ। ਕਹਿੰਦੇ ਜਦੋਂ ਵਿੱਚੇ ਆਪ ਵਿੱਚੋਂ ਆਪਣੀ ਹਉਮੈ ਨੂੰ ਗਵਾਇਆ, ਜਦੋਂ ਹੰਕਾਰ ਨੂੰ ਗਵਾਇਆ ਵਿੱਚੋਂ। ਸਤਿ ਸਿੰਘ ਕੀ ਕਰਦੇ ਆ ਸਾਰਾ ਦਿਨ, ਬੜੇ ਭੱਜੇ ਦੌੜੇ ਫਿਰਦੇ ਆ, ਬੜੀ ਸੇਵਾ ਕਰਦੇ ਆ, ਲੇਕਿਨ ਹਉਮੈ ਉਸ ਤਰ੍ਹਾਂ ਹੀ ਭਰੀ ਪਈ ਆ, ਵਿੱਚ ਕਪਟ ਉੱਕਣ ਹੀ ਭਰਿਆ ਪਿਆ, ਲੋਭ ਲਾਲਚ ਉੱਕਣ ਹੀ ਭਰਿਆ ਪਿਆ। ਆਪਣੀ ਕਿਰਪਾ ਕਰੇ ਗੁਰ ਪਾਈਏ ਵਿੱਚੋਂ ਆਪ ਗਵਾਈ। ਤ੍ਰਿਸ਼ਨਾ ਭੁੱਖ ਵਿੱਚੋਂ ਉਤਰੈ। ਕਹਿੰਦੇ ਪਏ ਤ੍ਰਿਸ਼ਨਾ ਤੇ ਭੁੱਖ ਖਤਮ ਹੋ ਜਾਂਦੀ ਹੈ ਕਦੋਂ? ਜਦੋਂ ਸ਼ਬਦ ਮਿਲ ਜਾਂਦਾ ਹੈ, ਜਦੋਂ ਗੁਰੂ ਮਿਲ ਜਾਂਦਾ ਹੈ। ਆਪਣੀ ਬਿਮਾਰੀ ਹਟ ਗਈ? ਆਪਣੇ ਮਨ ਤੇ ਪੁੱਛੀਏ ਕਿ ਸਾਡੀ ਇਹ ਬਿਮਾਰੀ ਹਟ ਗਈ, ਸਾਡੀ ਭੁੱਖ ਤੇ ਤ੍ਰਿਸ਼ਨਾ ਖਤਮ ਹੋ ਗਈ? ਜਵਾਬ ਨਾ ਵਿੱਚੇ ਆਉਣਾ। ਇੱਥੇ ਆਪਾਂ ਬੋਲਦੇ ਨਹੀਂ, ਲੇਕਿਨ ਤੁਹਾਡੀ ਆਤਮਾ ਕਹਿੰਦੀ ਹੈ ਨਾ ਸਾਡੀ ਤ੍ਰਿਸ਼ਨਾ ਬੁੱਝੀ ਹੈ, ਨਾ ਸਾਡੀ ਭੁੱਖ ਬੁੱਝੀ ਹੈ।
ਜਦੋਂ ਗੁਰੂ ਮਿਲ ਜਾਂਦਾ ਹੈ, ਫਿਰ ਇਹ ਤ੍ਰਿਸ਼ਨਾ ਤੇ ਭੁੱਖ, ਤ੍ਰਿਸ਼ਨਾ ਭੁੱਖ ਵਿੱਚੋਂ ਉਤਰੈ। ਪਹਿਲਾਂ ਤ੍ਰਿਸ਼ਨਾ ਤੇ ਭੁੱਖ ਨੇ ਖਤਮ ਹੋਣਾ, ਫਿਰ ਸੁੱਖ ਬਸੇ ਮਨ ਆਏ, ਫਿਰ ਆ ਕੇ ਸੁੱਖ ਮਨ ਵਿੱਚ ਵਸ ਜਾਂਦਾ ਹੈ। ਸੁੱਖ ਕੌਣ ਹੈ? ਸੁੱਖ ਰੱਬ ਹੈ। ਫਿਰ ਰੱਬ ਮਨ ਵਿੱਚ ਆ ਕੇ ਵਸ ਜਾਂਦਾ ਹੈ। ਕਦੋਂ ਵਸਦਾ ਹੈ? ਜਦੋਂ ਤ੍ਰਿਸ਼ਨਾ ਤੇ ਭੁੱਖ ਖਤਮ ਹੋ ਜਾਂਦੀ ਹੈ। ਤ੍ਰਿਸ਼ਨਾ ਭੁੱਖ ਕਦੋਂ ਖਤਮ ਹੁੰਦੀ ਹੈ? ਜਦੋਂ ਗੁਰੂ ਮਿਲ ਜਾਂਦਾ ਹੈ, ਜਦੋਂ ਸ਼ਬਦ ਮਿਲ ਜਾਂਦਾ ਹੈ। ਤ੍ਰਿਸ਼ਨਾ ਭੁੱਖ ਵਿੱਚੋਂ ਉਤਰੈ, ਸੁਖ ਬਸੇ ਮਨ ਆਈ, ਸਦਾ ਸਦਾ ਸਲਾਹੀਐ। ਕਹਿੰਦੇ ਸਦਾ ਹੀ ਸਦਾ ਉਹਦੀ ਸਿਫਤ ਕਰ, ਸਦਾ ਸਦਾ ਸਲਾਹੀਏ ਹਿਰਦੇ ਲਿਵ ਲਾਈ। ਕਹਿੰਦੇ ਹਿਰਦੇ ਦੇ ਨਾਲ ਫਿਰ ਲਿਵ ਲੱਗ ਜਾਂਦੀ ਹੈ, ਸ਼ਬਦ ਨਾਲ ਲਿਵ ਲੱਗ ਜਾਂਦੀ ਹੈ, ਬਾਬੇ ਨਾਨਕ ਨਾਲ ਲਿਵ ਲੱਗ ਜਾਂਦੀ ਹੈ, ਅਕਾਲ ਪੁਰਖ ਨਾਲ ਲਿਵ ਲੱਗ ਜਾਂਦੀ ਹੈ। ਸੋ ਸਤ ਸੰਗਤ ਜੀ, ਬਾਣੀ ਸਾਡਾ ਗੁਰੂ ਹੈ, ਬਾਣੀ ਨਿਰੰਕਾਰ ਦਾ ਰੂਪ ਹੈ। ਬਾਣੀ ਸਾਨੂੰ ਸਮਝਾਉਂਦੀ ਹੈ, ਸਾਨੂੰ ਰੱਬ ਸਮਝਾਉਂਦਾ ਹੈ, ਸਾਨੂੰ ਸ਼ਬਦ ਸਮਝਾਉਂਦਾ ਹੈ। ਸੋ ਆਓ ਆਪਾਂ ਰਲ ਮਿਲ ਕੇ ਸ਼ਬਦ ਦੀ ਖੋਜ ਕਰੀਏ, ਸ਼ਬਦ ਨੂੰ ਬੁੱਝੀਏ, ਕਿਉਂ ਪਾਤਸ਼ਾਹ ਨੇ ਬਚਨ ਕੀਤਾ, ਜੇ ਗੁਰਬਾਣੀ ਨੂੰ ਨਾ ਬੁੱਝਿਆ ਤੇ ਚੁਰਾਸੀ ਲੱਖ ਦਾ ਚੱਕਰ ਪੈ ਜਾਣਾ, ਚੁਰਾਸੀ ਲੱਖ ਜੂਨ ਦੇ ਵਿੱਚ ਭਟਕਣਾ ਹੈ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ, ਕਿ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।